ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਸਾਹਿਬ ਪਰਮਜੀਤ ਦੇ ਘਰ ਆਏ ਆ, ਇਹਨਾਂ ਦੇ ਘਰੇ ਖੜੇ ਆ। ਕੁਝ ਸ਼ਰਾਰਤੀ ਅਨਸਰਾਂ ਨੇ ਵੀ, ਚਲੋ ਕੋਈ ਕਮੈਂਟ ਕਰਿਆ ਕਰਦਾ, ਚਲੋ ਜਿਹਨੇ ਵੀਡੀਓ ਪਾਉਣੀਆਂ ਉਹਨਾਂ ਨੇ ਪਾਉਣੀਆਂ ਹੀ ਆ, ਜਿਨ੍ਹਾਂ ਨੇ ਭੇਜੀਆਂ ਉਹਨਾਂ ਨੇ ਪਾਈਆਂ, ਪਰ ਸੱਚਾਈ ਨਹੀਂ। ਸੱਚਾਈ ਇਹ ਹੈ ਵੀ ਇੱਥੇ ਪਹਾੜੀ ਪਹਿਲਾਂ ਹੀ ਗਿਰੀ ਹੋਈ ਸੀ, ਜਿੱਥੇ ਤੁਹਾਨੂੰ ਮੈਂ ਆਹ ਦਿਖਾ ਸਕਦਾ ਵੀ ਇਹ ਅੰਦਰ ਪਹਿਲਾਂ ਪਹਾੜੀ ਗਿਰੀ ਹੋਈ ਸੀ। ਰਸਤਾ ਬਣਾਉਣ ਦੀ ਖਾਤਰ ਇਹਨਾਂ ਨੇ ਪਹਾੜੀ ਚੱਕੀ, ਇਸ ਰੇਹੜੀ ਦੇ ਉੱਤੇ ਪਹਾੜੀ ਚੱਕ ਕੇ ਲੈ ਕੇ ਜਾ ਰਹੇ ਸੀ। ਕੀ ਇੱਕ ਰਸਤਾ ਬਣਾਉਣਾ ਗੁਨਾਹ ਹੈ? ਕੀ ਆਪਣੇ ਘਰ ਗਿਰੀ ਹੋਈ ਪਹਾੜੀ ਚੁੱਕਣਾ ਗੁਨਾਹ ਹੈ? ਮੈਂ ਜਿਹੜੇ ਕਮੈਂਟ ਕਰਿਆ ਕਰਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਤੁਸੀਂ ਕਹਿ ਰਹੇ ਮਜ਼ਦੂਰ, ਮਜ਼ਦੂਰ ਨਹੀਂ ਸੀ, ਉਹਦੇ ਆਪਣੇ ਰਿਸ਼ਤੇਦਾਰ ਸੀ, ਆਪਣੇ ਭਰਾ ਲੱਗੇ ਹੋਏ ਸੀ ਉਹਨਾਂ ਦੇ। ਅਸੀਂ ਬੇਨਤੀ ਕਰਦੀ ਹੈ, ਕਮੈਂਟ ਕਰਨ ਤੋਂ ਪਹਿਲਾਂ ਉਹਦੀ ਸੱਚਾਈ ਦੇਖ ਲਿਆ ਕਰੋ। ਚਲੋ ਵੀਡੀਓ ਪਾਤੀ ਆ, ਸਾਨੂੰ ਵੀਡੀਓ ਨਾਲ ਕੋਈ ਇਤਰਾਜ਼ ਨਹੀਂ, ਪਰ ਜਿਹੜੇ ਕਮੈਂਟ ਕਰਿਆ ਕਰਦੇ ਥੱਲੇ ਮਜ਼ਦੂਰ ਮਰ ਜਾਣਾ ਸੀ, ਐਦਾਂ ਹੋ ਜਾਣਾ ਸੀ, ਉਹ ਇਹਨਾਂ ਦੇ ਆਪਣੇ ਬੱਚੇ ਐ। ਉਸ ਇਨਸਾਨ ਤੇ ਕਿਆ ਬੀਤਿਆ ਕਰਦੀ, ਉਹ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਇਸ ਗੱਲ ਦਾ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਹਕੀਕਤ ਜਿਹੜੀ ਹੈ, ਜਾਂ ਤਾਂ ਇੱਥੇ ਆਇਆ ਕਰੋ, ਦੇਖਿਆ ਕਰੋ, ਤਾਂ ਵੀਡੀਓ ਪਾਇਆ ਕਰੋ। ਵੀਡੀਓ ਪਾਉਣੀਆਂ ਹੁੰਦੀਆਂ ਸੀ ਸਵੇਰ ਦੀਆਂ ਪਾ ਦੇਣੀਆਂ ਸੀ, ਪਰ ਤੁਸੀਂ ਕਮੈਂਟ ਕਰਿਆ ਕਰਦੇ, ਗਲਤ ਕਰਿਆ ਕਰਦੇ। ਜਿਹੜੇ ਸ਼ਰਾਰਤੀ ਅਨਸਰ ਬਾਜ਼ ਆ ਜਾਣ, ਨਹੀਂ ਤੇ ਮੈਂ ਨਾਂ ਲੈ ਕੇ ਵੀਡੀਓ ਠੋਕ ਕੇ ਪਾਉਂਗਾ। ਮੁੜ ਕੇ ਨਾ ਕਿਹੋ ਕਿ ਪਰਮਜੀਤ ਦੀ ਹਮਾਇਤ ਦੇ ਵਿੱਚ ਆ। ਦੇਖੋ ਸਾਡਾ ਭਰਾ ਆ ਉਹ, ਅਗਰ ਇਹਦੇ ਨਾਲ ਊਚ ਨੀਚ ਹੁੰਦੀ ਹੈ ਤੇ ਅਸੀਂ ਖੜੇ ਆ, ਜਿੰਨੇ ਵੀ ਕਰਨੀ ਸਾਡੇ ਨਾਲ ਕਰੇ। ਮੇਰਾ ਨੰਬਰ ਲੈ ਲਓ, ਸਾਰਿਆਂ ਨੂੰ ਪਤਾ, ਇੱਕੇ ਮੁਹੱਲੇ 'ਚ ਰਹਿੰਦੇ ਆ। ਐਦਾਂ ਦੀ ਸ਼ਰਾਰਤਬਾਜ਼ੀ ਨਹੀਂ ਕਰੀਦੀ ਹੁੰਦੀ। ਕਿਸੇ ਦੇ ਘਰ ਅੱਗ ਲੱਗੀ ਹੋਵੇ ਨਾ, ਉਹਨੂੰ ਬੁਝਾਉਣ ਵਾਲੀ ਕਰੀ ਗੱਲ ਕਰੀਦੀ ਹੁੰਦੀ, ਅੱਗ ਲਾਉਣ ਵਾਲੀ ਗੱਲ ਨਹੀਂ ਕਰੀਦੀ ਹੁੰਦੀ। ਮੈਂ ਹੱਥ ਜੋੜ ਕੇ ਅਪੀਲ ਕਰਦਾ ਤੁਹਾਨੂੰ ਖਾਸ ਕਰਕੇ, ਕਿਤੇ ਉਹ ਨਾ ਹੁੰਦੀ ਹੋਵੇ ਗਿੱਧ- ਉਹ ਦਿਨ ਤੁਹਾਡੇ ਤੇ ਵੀ ਆਉਣੇ ਸ਼ੁਰੂ ਹੋ ਜਾਣਾ, ਫਿਰ ਤੁਸੀਂ ਹੱਥ ਜੋੜਦੇ ਫਿਰਨਾ। ਤੁਹਾਨੂੰ ਸਭ ਦਾ ਪਤਾ ਸਾਡੇ ਬਾਰੇ। ਅਸੀਂ ਬੇਨਤੀ ਕਰਦੇ ਹਾਂ, ਇੱਕ ਹੱਥ ਜੋੜ ਕੇ ਅਪੀਲ ਹੈ ਤੁਹਾਨੂੰ ਵੀ ਇਸ ਭਰਾ ਦੇ ਘਰ ਪਹਾੜੀ ਗਿਰੀ, ਜੇ ਦੋ ਤਿੰਨ ਨੌਜਵਾਨ ਸੀ ਉਹ, ਇਹ ਖੁਦ ਆਪ ਸੀ, ਇਹ ਕਿਹੜਾ ਕਿਤੇ ਬਾਹਰ ਗਿਆ ਹੋਇਆ ਸੀ ਯਾਰ। ਜੇ ਤੁਸੀਂ ਕਮੈਂਟ ਕਰਿਆ ਕਰਦੇ, ਕਮੈਂਟ ਐਦਾਂ ਨਾ ਕਰੋ। ਇੱਥੇ ਆ ਜਾਓ, ਤੁਹਾਨੂੰ ਵੀਡੀਓ ਦੇ ਦੇਣਾ ਮੈਂ ਤੁਹਾਨੂੰ, ਵੀਡੀਓ ਜਿਹੜੀਆਂ ਪਿਛਲੀਆਂ ਐ ਆ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ। ਇਹਦਾ ਲਓ ਖੋਲੀ ਪੁੱਤ। ਤੁਹਾਨੂੰ ਜਿਹੜੀ ਪੁਰਾਣੀਆਂ ਵੀਡੀਓ, ਪਹਿਲਾਂ ਮਿੱਟੀ ਇੱਥੇ ਗਿਰੀ ਹੋਈ ਸੀ, ਉਹਨੂੰ ਚੁੱਕ ਰਹੇ ਸੀ। ਜਿਹੜੇ ਸ਼ਰਾਰਤੀ ਅਨਸਰ ਇਹ ਗੱਲ ਕਹਿ ਰਹੇ ਨਾ ਵੀ ਇਹ ਪਹਾੜੀ ਆਪ ਪੁੱਟ ਰਹੇ ਸੀ, ਇਹ ਆ ਪਹਾੜੀ ਪੁੱਟ ਰਹੇ ਸੀ, ਮੈਂ ਤੁਹਾਨੂੰ ਆ ਵੀਡੀਓ ਨਾਲ ਅਟੈਚ ਕਰਦਾ ਆ, ਤੁਸੀਂ ਵੀਡੀਓ ਦੇਖਿਓ। ਇਹ ਪਹਿਲਾਂ ਦੀਆਂ ਵੀਡੀਓ ਹੈ ਇਹ ਸਾਰੀਆਂ ਹੀ। ਮੈਂ ਨਾਲ ਆਪਣੀ ਵੀਡੀਓ ਦੇ ਨਾਲ ਅਟੈਚ ਵੀ ਕਰੂੰਗਾ ਤੇ ਕਮੈਂਟ ਬਾਕਸ ਦੇ ਵਿੱਚ ਇਹ ਜਿੰਨੀਆਂ ਵੀਡੀਓ ਸਾਰੀਆਂ ਮੈਂ ਸੈਂਡ ਕਰੂੰਗਾ ਤੁਹਾਨੂੰ। ਇੱਕ ਨਹੀਂ ਬਹੁਤ ਹੈ, ਸ਼ੁਕਰ ਹੈ ਇਹਨਾਂ ਨੇ ਪਹਿਲਾਂ ਬਣਾ ਕੇ ਰੱਖੀਆਂ ਹੋਈਆਂ ਸੀ। ਇਹ ਮਿੱਟੀ ਚੁੱਕਿਆ ਕਰਦੀ ਸੀ ਆਪ, ਇੱਕ ਨਿੱਕਾ ਜਿਹਾ ਜਵਾਕ ਲੱਗਾ ਹੋਇਆ ਸੀ। ਬੇਨਤੀ ਆ ਤੁਹਾਨੂੰ, ਜੇ ਕਿ ਮਿੱਟੀ ਗਿਰੀ ਹੈ, ਇਹ ਚੁੱਕਣੀ ਗੁਨਾਹ ਹੈ। ਜੇ ਘਰ ਦੇ ਵਿੱਚ ਮਿੱਟੀ ਗਿਰੀ ਹੈ, ਇਹ ਚੁੱਕਣੀ ਗੁਨਾਹ ਹੈ। ਦਿਖਾਇਓ ਮਾੜਾ ਜਿਹਾ, ਇਹ ਮਿੱਟੀ ਘਰ ਦੇ ਵਿੱਚ ਹੈ।
ਇਹਨੂੰ ਨਾ ਚੁੱਕੀਏ ਅਸੀਂ? ਜੇ ਤੁਸੀਂ ਚੁੱਕਣੀ ਹੈ ਤੇ ਆਜੋ ਭਾਈ, ਤੁਸੀਂ ਚੁੱਕ ਦਿਓ। ਤੁਸੀਂ ਸ਼ਾਇਦ ਆਪਣੇ ਆਪਣੇ ਤਰੀਕੇ ਨਾਲ ਚੁੱਕਣੀ ਹੋਣੀ ਹੈ, ਅਸੀਂ ਆਪਣੇ ਤਰੀਕੇ ਨਾਲ ਚੁੱਕਿਆ ਕਰਦੇ ਸੀ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਅਜੇ ਵੀ ਅਪੀਲ ਹੈ ਸਾਡੀ ਇਹ। ਦੇਖੋ, ਅਸੀਂ ਵੀਡੀਓ ਪਾਣੀਆਂ ਪਾਣੀਆਂ ਠੋਕ ਕੇ ਪਾਵਾਂਗੇ, ਪਾਉਂਦਾ ਮੈਂ ਰਹਿਣਾ, ਪਰ ਕਿਸੇ ਦੇ ਘਰ ਦੇ ਵਿੱਚ ਲੱਗੀ ਹੋਈ ਅੱਗ ਨੂੰ ਨਾ ਐਦਾਂ ਨਹੀਂ ਕਰੀਦਾ ਹੁੰਦਾ, ਤੇਲ ਨਹੀਂ ਪਾਈਦਾ ਹੁੰਦਾ। ਆ ਮੈਂ ਤੁਹਾਨੂੰ ਦਿਖਾਉਣਾ, ਆ ਦੇਖਿਓ। ਠੀਕ ਆ ਯਾਰ, ਆ ਜਾ ਅੱਗੇ ਨੂੰ ਆ ਮਾੜਾ ਜਿਹਾ। ਠੀਕ ਆ, ਉੱਥੇ ਨੌਜਵਾਨ ਉਹ ਦਿਖਾਇਓ, ਅੰਦਰ ਫਸਿਆ ਸੀ, ਆਪਣਾ ਨੌਜਵਾਨ ਸੀ ਇਹਨਾਂ ਦਾ, ਉਹ ਰਿਸ਼ਤੇਦਾਰ ਸੀ, ਪੁੱਤ ਭਤੀਜੇ ਸਾਰੇ ਆਏ ਹੋਏ ਸੀ। ਕਿ ਯਾਰ ਜੇ ਮਿੱਟੀ ਚੁੱਕ ਲਈ ਗੁਨਾਹ ਹੋ ਗਿਆ ਕੋਈ? ਕੋਈ ਕਸੂਰਵਾਰ ਹੋ ਗਿਆ ਉਹ? ਜੇ ਉਹਦੇ ਘਰ ਦੇ ਵਿੱਚ ਮਿੱਟੀ ਗਿਰੀ, ਰਸੋਈ ਆ ਉਹਦੀ, ਪਾਣੀ ਉਹਦੀ ਰਸੋਈ 'ਚ ਅੰਦਰ ਜਾਇਆ ਕਰਦਾ। ਜੋ ਮਿੱਟੀ ਨਾ ਚੁੱਕੇ ਤੇ ਜਿੰਨਾ ਪਾਣੀ ਬਰਸਾਤ ਦਾ ਸਾਰਾ ਉਹਦਾ ਅੰਦਰ ਜਾਣ ਡਿਆ, ਜਾਂ ਤਾਂ ਉਹਦਾ ਪਾਣੀ ਆ ਕੇ ਤੁਸੀਂ ਰੋਕ ਦਿਓ। ਹੁਣ ਸਾਡੇ ਘਰਾਂ ਦੇ ਵਿੱਚ ਮਿੱਟੀਆਂ ਗਿਰੀਆਂ, ਮੈਂ ਤਾਂ ਬੇਨਤੀ ਕਰਦਾ ਕਮੈਂਟ ਬਾਕਸ ਵਾਲਿਆਂ ਨੂੰ, ਆ ਸਾਡੇ ਘਰ ਆਓ, ਮੇਰੇ ਲਈ ਆ ਜਾਓ, ਮੇਰੇ ਲਈ ਚੁੱਕ ਦਿਓ। ਸਾਰੇ ਪਾਣੀ ਜਿਹੜਾ ਸਾਡੇ ਘਰ ਨੀਹਾਂ ਦੇ ਥੱਲੇ ਪੈਣ ਡਿਆ। ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ, ਦੇਖੋ ਐਦਾਂ ਦੀ ਹਰਕਤ ਨਹੀਂ ਕਰੀਦੀ ਹੁੰਦੀ। ਇਹ ਕਿਹੜੀ ਦੂਰ ਪਹਾੜੀ ਪੁੱਟ ਰਿਹਾ ਸੀ, ਇਹ ਤਾਂ ਕੋਈ ਨਵੀਂ ਪਹਾੜੀ ਨਹੀਂ ਪੁੱਟੀ ਇਹਨੇ, ਸਾਰਿਆਂ ਨੇ ਪਹਾੜੀਆਂ ਪੁੱਟ ਕੇ ਘਰ ਬਣਾਏ ਆ। ਹੱਥ ਜੋੜ ਕੇ ਅਪੀਲ ਹੈ, ਸਾਰੇ ਬੰਨੇ ਪਹਾੜੀਆਂ ਦੀਆਂ। ਚਲੋ ਅੱਜ ਇਹ ਵਿਚਾਰੇ ਦਾ ਹੋ ਗਿਆ ਤਾਂ ਤੁਸੀਂ ਇੰਨੀ ਤੂਲ ਦਿਆ ਕਰਦੇ ਵੀ ਉਹ ਪਹਾੜ ਪਹਾੜੀ ਨਜਾਇਜ਼ ਪੁੱਟਿਆ ਕਰਦਾ ਤਾਂ ਬੰਦੇ ਥੱਲੇ ਆ ਗਏ। ਜਿਹੜੇ ਵੀਡੀਓ ਪਾਇਆ ਕਰਦੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਦੇਖੋ ਪਰਮਜੀਤ ਕੋਈ ਦੁਸ਼ਮਣ ਨਹੀਂ ਕਿਸੇ ਦਾ, ਤੁਹਾਡਾ ਹੱਕ ਬਣਦਾ ਸੀ ਉਹਦੇ ਨਾਲ ਖੜਨਾ। ਤੁਹਾਡਾ ਇਹ ਹੱਕ ਨਹੀਂ ਬਣਦਾ ਤੁਸੀਂ ਵੀਡੀਓ ਠੋਕ ਠੋਕ ਕੇ ਪਾਉਣ ਦੇ ਕਮੈਂਟ ਬਾਕਸ ਦੇ ਵਿੱਚ, ਤੁਹਾਡਾ ਇਹ ਹੱਕ ਨਹੀਂ ਬਣਦਾ। ਜਿੱਦਾਂ ਤੁਸੀਂ ਗਲਤ ਲਿਖ ਰਹੇ ਨੇ, ਜਿਹੜੇ ਗਲਤ ਲਿਖਿਆ ਕਰਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਅਜੇ ਵੀ ਬਾਜ਼ ਆਉਣ, ਜਾਂ ਇੱਥੇ ਆ ਕੇ ਇਹਦੀ ਮਿੱਟੀ ਚੁਕਾ ਦਿਓ ਜਿਹੜੀ ਗਿਰੀ ਵੀ ਹੈ, ਤੁਸੀਂ ਆਪਣੇ ਢੰਗ ਨਾਲ ਚੁਕਾ ਦਿਓ। ਯਾਰ ਕਿੰਨਾ ਉਹ ਨੁਕਸਾਨ ਕਰਕੇ ਬਹਿ ਗਿਆ, ਕੋਈ ਕਹਿੰਦਾ ਹੁੰਦਾ ਵੀ ਮੇਰਾ ਇੰਨਾ ਨੁਕਸਾਨ ਹੋ ਜਾਵੇ? ਕੋਈ ਨਹੀਂ ਕਹਿੰਦਾ। ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੜਾ ਦੜ ਕਮੈਂਟ ਕਰਿਆ ਕਰਦੇ ਨਾ, ਥੋੜ੍ਹੇ ਜਿਹੇ ਬਾਜ਼ ਆਓ, ਜਾਂ ਇੱਥੇ ਆ ਕੇ ਹਕੀਕਤ ਦੇਖੋ, ਨਹੀਂ ਤੇ ਜਿਹੜੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਰਿਆ ਕਰਦੇ ਉਹਨੂੰ ਡਿਲੀਟ ਕਰੋ। ਹੱਥ ਜੋੜ ਕੇ ਅਪੀਲ ਹੈ, ਉਸ ਸ਼ਖਸ ਨੇ ਰੋਟੀ ਨਹੀਂ ਖਾਧੀ, ਜਿਸ ਸ਼ਖਸ ਦਾ ਐਡਾ ਵੱਡਾ ਭਾਣਾ ਵੀ ਬੀਤਿਆ ਹੋਵੇ ਉਹਨੂੰ ਪਤਾ ਹੈ। ਠੀਕ ਹੈ ਵੀ ਸੌ ਡੇਢ ਸੌ ਇੱਥੇ ਬੰਦਾ ਇਕੱਠਾ ਹੋਇਆ ਸੀ, ਜਾਂ ਉਹਨਾਂ ਨੂੰ ਪੁੱਛ ਲਓ ਭਾਈ ਇਹ ਨਜਾਇਜ਼ ਆ, ਅਸੀਂ ਇੱਥੇ ਚੌਵੀ ਘੰਟੇ ਹੁੰਦੇ ਆ ਯਾਰ, ਜਿੱਦਣ ਪਹਾੜੀ ਗਿਰੀ ਉਦਣ ਵੀ ਇਹ ਆਏ ਸੀ। ਤੇ ਨਾਲ ਮੈਂ ਵੀਡੀਓ ਅਟੈਚ ਕਰੂੰਗਾ, ਸੋ ਇਹ ਪੁਰਾਣੀਆਂ ਵੀਡੀਓ ਵੀ ਤੁਸੀਂ ਨਾਲ ਦੇਖਿਓ ਜਿਹੜੀ ਪਹਿਲਾਂ ਪਹਾੜੀ ਗਿਰੀ ਹੋਈ ਸੀ। ਹੱਥ ਜੋੜ ਕੇ ਅਪੀਲ ਹੈ, ਕਮੈਂਟ ਕਰਨ ਤੋਂ ਪਹਿਲਾਂ ਇਹ ਪੁਰਾਣੀਆਂ ਵੀਡੀਓ ਜ਼ਰੂਰ ਚੈੱਕ ਕਰਿਓ ਤੇ ਬਾਅਦ ਚ ਕਮੈਂਟ ਕਰਿਓ ਵੀ ਇਹ ਪਰਮਜੀਤ ਸਹੀ ਸੀ ਜਾਂ ਗਲਤ ਸੀ। ਇਹ ਅਪੀਲ ਹੈ ਸਾਡੀ। ਕੋਈ ਐਵੇਂ ਗਲਤ ਕਮੈਂਟ ਕਰਕੇ ਐਵੇਂ ਇਹ ਨਹੀਂ ਹੁੰਦਾ ਵੀ ਕਿਸੇ ਦੀ ਰੰਜਿਸ਼ ਹੈ ਤੇ ਉਹਨੂੰ ਆਪਾਂ ਦੜਾ ਦੜ ਕੱਢ ਲਈਏ। ਇਹ ਕਿਸੇ ਦੀ ਰੰਜਿਸ਼ ਆਪਣੇ ਮੋਢੇ ਤੇ ਰੱਖ ਕੇ ਚਲਾਉਣ ਵਾਲੇ ਇਹ ਸ਼ਖਸ ਸਾਨੂੰ ਪਤਾ ਸਾਰਾ, ਪਰ ਅਪੀਲ ਹੈ ਸਾਡੀ ਤੇ ਅਸੀਂ ਬੇਨਤੀ ਕਰ ਸਕਦੇ ਹਾਂ ਇੱਕ ਮੀਡੀਆ ਜਰੀਆ ਕਿ ਤੁਸੀਂ ਜਿਹੜੀ ਅੱਗ ਲੱਗੀ ਹੈ ਨਾ, ਇਹਨੂੰ ਬੁਝਾਈ ਦਾ ਹੁੰਦਾ, ਲਾਈ ਦੀ ਨਹੀਂ ਹੁੰਦੀ ਕਿਸੇ ਦੇ ਘਰ ਦੇ ਵਿੱਚ। ਜੇ ਪਹਾੜੀ ਗਿਰੀ ਹੈ ਤੇ ਚੁੱਕਣਾ ਇਹ ਪਰਮਜੀਤ ਦਾ ਕੰਮ ਹੈ, ਤੁਹਾਡਾ ਕੰਮ ਨਹੀਂ, ਨਾ ਸਾਡਾ ਕੰਮ ਹੈ। ਜਿਹਦੇ ਘਰ ਗਿਰਦੀ ਉਹੀ ਚੱਕਦਾ ਪਹਾੜੀ। ਸਾਰੇ ਲੋਕਾਂ ਦੇ ਪਹਾੜੀ ਘਰਾਂ 'ਚ ਗਿਰੀ ਹੋਈ ਆ। ਕੀ ਲੋਕਾਂ ਨੇ ਕਿਹਾ ਵੀ ਰੱਬ ਨੂੰ ਵੀ ਸਾਡੇ ਪਹਾੜੀ ਗਿਰਦੇ, ਦੜਾ ਦੜ ਗਿਰਿਆ ਕਰਦੇ ਆ ਕਿ ਇੰਨਾ ਨੁਕਸਾਨ ਹੋ ਰਿਹਾ। ਅਪੀਲ ਹੈ, ਕਮੈਂਟ ਕਰਨ ਤੋਂ ਪਹਿਲਾਂ ਮੇਰਾ ਵੀਰ ਪੁਰਾਣੀਆਂ ਵੀਡੀਓ ਮੈਂ ਨਾਲ ਅਟੈਚ ਕਰੂੰਗਾ, ਉਹ ਜ਼ਰੂਰ ਦੇਖਿਓ। ਸੋ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।